Rajwinder Singh ਤੇਰਾਂ ਤੇਰਾਂ ਤੇ ਬੀ ਪੰਜਾਬ ਤੇ ਦੇਖ ਰਹੇ ਦਰਸ਼ਕਾਂ ਦਾ ਸਭ ਦਾ ਸਵਾਗਤ ਹੈ। ਮੈਂ ਤੁਹਾਡਾ ਪੱਤਰਕਾਰ ਰਾਜਵਿੰਦਰ ਸਿੰਘ ਕਲਾਲ ਮਾਜਰਾ। ਆਓ ਬੁਲੇਟਿਨ ਦੇ ਵਿੱਚ ਖਬਰਾਂ ਸ਼ੁਰੂਆਤ ਕਰ ਲੈਂਦੇ ਹਾਂ। ਪ੍ਰੈਸ ਕਲੱਬ ਰਾਜ ਮਹਿਲ ਕਲਾਂ ਬਰਨਾਲਾ ਦੇ ਚੇਅਰਮੈਨ ਅਵਤਾਰ ਸਿੰਘ ਅਣਖੀ ਜੀ ਦੇ ਸਤਿਕਾਰਯੋਗ ਸਹੁਰਾ ਸਾਹਿਬ ਸਰਦਾਰ ਗੁਰਦੇਵ ਸਿੰਘ ਮਠਾੜੂ ਦੀ ਅੰਤਿਮ ਅਰਦਾਸ ਉਪਰੰਤ ਸ਼ਰਧਾਂਜਲੀ ਸਮਾਗਮ ਗੁਰਦੁਆਰਾ ਕਲਗੀਧਰ ਸਾਹਿਬ ਪਿੰਡ ਸਾਂਦੇ ਹਾਸਮ ਵਿਖੇ ਹੋਇਆ। ਇਸ ਮੌਕੇ ਸ੍ਰੀ ਸਾਹਿਬ ਪਾਠ ਦੇ ਉਪਰੰਤ ਧਾਰਮਿਕ ਸ਼ਖਸੀਅਤ ਜਗਸੀਰ ਸਿੰਘ ਖਾਲਸਾ ਮਹਿਲ ਕਲਾਂ ਦੇ ਰਾਗੀ ਜਥੇ ਨੇ ਬੈਰਾਗਮਈ ਕੀਰਤਨ ਕੀਤਾ। ਸ਼ਰਧਾਂਜਲੀ ਸਮਾਗਮ ਮੌਕੇ ਬੋਲਦਿਆਂ ਰਾਮਗੜ੍ਹੀਆ ਭਾਈਚਾਰੇ ਦੇ ਆਗੂ ਰਜਿੰਦਰ ਸਿੰਘ ਸਹਿਨੇਵਾਲ ਅਤੇ ਪ੍ਰੈਸ ਕਲੱਬ ਰਾਜ ਮਹਿਲ ਕਲਾਂ ਦੇ ਜਨਰਲ ਸਕੱਤਰ ਬਲਜਿੰਦਰ ਸਿੰਘ ਢਿੱਲੋਂ ਨੇ ਬਾਈ ਗੁਰਦੇਵ ਸਿੰਘ ਮਠਾੜੂ ਵੱਲੋਂ ਸਾਰੀ ਜ਼ਿੰਦਗੀ ਕਿਰਤ ਕਰਕੇ ਸਾਦਗੀ ਭਰਿਆ ਜੀਵਨ ਬਤੀਤ ਕਰਨ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਉਹਨਾਂ ਦਾ ਬੇਦਾਗ ਸਾਦਾ ਜੀਵਨ ਸਾਡੇ ਸਾਰਿਆਂ ਲਈ ਪ੍ਰੇਰਨਾ ਸਰੋਤ ਹੈ। ਮਠਾੜੂ ਪਰਿਵਾਰ ਦੀ ਹਰ ਵਰਗ 'ਚ ਹਰਮਨ ਪਿਆਰਤਾ ਦੀ ਅਗਵਾਈ ਅੱਜ ਦਾ ਵਿਸ਼ਾਲ ਇਕੱਠ ਭਰਦਾ ਹੈ। ਦੋਹਤਰੇ ਗੁਰਪ੍ਰੀਤ ਸਿੰਘ ਅਣਖੀ ਨੇ ਸਮੂਹ ਸੰਗਤਾਂ ਦਾ ਧੰਨਵਾਦ ਕਰਦੇ ਬਾਈ ਜੀ ਨਾਲ ਜੁੜੀਆਂ ਯਾਦਾਂ ਨੂੰ ਸਾਂਝਾ ਕੀਤਾ। ਇਸ ਮੌਕੇ ਪ੍ਰੈਸ ਕਲੱਬ ਰਾਜ ਮਹਿਲ ਕਲਾਂ ਵੱਲੋਂ ਪ੍ਰਧਾਨ ਬਲਜਿੰਦਰ ਸਿੰਘ ਜੀਤ ਕੇ, ਜਨਰਲ ਸਕੱਤਰ ਬਲਜਿੰਦਰ ਸਿੰਘ ਢਿੱਲੋਂ, ਚੇਅਰਮੈਨ ਅਵਤਾਰ ਸਿੰਘ ਅਣਖੀ, ਉਪ ਚੇਅਰਮੈਨ ਸੁਖਵਿੰਦਰ ਸਿੰਘ ਸੋਨੀ ਮੰਗੇਵਾਲ, ਮੀਤ ਪ੍ਰਧਾਨ ਮੇਘਰਾਜ ਜੋਸ਼ੀ, ਸੁਖਬੀਰ ਸਿੰਘ ਜਗਦੇ, ਭਾਈ ਰਾਜਵਿੰਦਰ ਸਿੰਘ ਖਾਲਸਾ ਪਿੰਡ ਕਲਾਲ ਮਾਜਰਾ, ਮੁੱਖ ਬੁਲਾਰੇ ਡਾਕਟਰ ਜੁਗਰਾਜ ਸਿੰਘ ਮੋਮ ਦੀ ਅਗਵਾਈ ਹੇਠ ਉਹਨਾਂ ਦੇ ਬੇਟੇ ਗੁਰਬਖਸ਼ ਸੀਸ ਸਿੰਘ ਮਠਾੜੂ ਨੂੰ ਦਸਤਾਰ ਦੇ ਅਤੇ ਧਰਮ ਪਤਨੀ ਨੂੰ ਬੀਬੀ ਜਸਵੀਰ ਕੌਰ ਮਠਾੜੂ ਨੂੰ ਸਰੋਪਾ ਭੇਟ ਕਰਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਮਠਾੜੂ ਪਰਿਵਾਰ ਵੱਲੋਂ ਸਰਦਾਰ ਗੁਰਦੇਵ ਸਿੰਘ ਮਠਾੜੂ ਦੀ ਯਾਦ 'ਚ ਵੱਖ-ਵੱਖ ਧਾਰਮਿਕ ਸੰਸਥਾਵਾਂ ਨੂੰ ਰਾਸ਼ੀ ਦਾਨ ਵਜੋਂ ਭੇਟ ਕੀਤੀ ਗਈ। ਇਸ ਸਮੇਂ ਸਰਦਾਰ ਕਰਤਾਰ ਸਿੰਘ, ਤਰਸੇਮ ਸਿੰਘ ਫਿਰੋਜ਼ਪੁਰ, ਬਲਦੇਵ ਸਿੰਘ ਲੌਂਗੋਵਾਲ, ਬਲਜੀਤ ਸਿੰਘ ਮਾਨਸਾ, ਠੇਕੇਦਾਰ ਹਰਜੀਤ ਸਿੰਘ ਮੋਗਾ, ਹਰਨੇਕ ਸਿੰਘ ਫਾਜ਼ਿਲਕਾ, ਗੁਰਮੀਤ ਸਿੰਘ ਦਿੱਲੀ, ਬਲਬੀਰ ਸਿੰਘ ਰੁਮਾਲ ਪੌੜ, ਗੁਰਨੇਕ ਸਿੰਘ ਨੇਕੀ ਰਾਮਪੁਰਾ ਫੂਲ, ਚਮਕੌਰ ਸਿੰਘ ਬੁੱਘੀਪੁਰਾ, ਦਰਸ਼ਨ ਸਿੰਘ ਪਿੱਡੇ, ਸੁਖਮੰਦਰ ਸਿੰਘ ਦੁੰਨੇਕੇ, ਸੁਖਚੈਨ ਸਿੰਘ ਮੋਗਾ, ਗ੍ਰੰਥੀ ਭਾਈ ਮੁਖਤਿਆਰ ਸਿੰਘ, ਕਮੇਟੀ ਪ੍ਰਧਾਨ ਬਲਕਾਰ ਸਿੰਘ ਮਠਾੜੂ, ਮੀਤ ਪ੍ਰਧਾਨ ਸਰਨਜੀਤ ਸਿੰਘ ਧਾਲੀਵਾਲ, ਖਜ਼ਾਨਚੀ ਜੰਗ ਸਿੰਘ ਮਠਾੜੂ, ਚਰਨਜੀਤ ਸਿੰਘ ਮਠਾੜੂ, ਰਾਮ ਸਿੰਘ ਮਠਾੜੂ, ਚਮਕੌਰ ਸਿੰਘ, ਨਿਰਮਲ ਸਿੰਘ, ਭੋਲਾ ਸਿੰਘ ਮਠਾੜੂ, ਮਿੰਟੂ ਸਿੰਘ ਗਿੱਲ, ਸੰਦੀਪ ਸਿੰਘ, ਡਾਕਟਰ ਜਗਜੀਤ ਸਿੰਘ ਮਠਾੜੂ, ਰਾਮਗੜ੍ਹੀਆ ਵੈਲਫੇਅਰ ਕਲੱਬ ਦੇ ਪ੍ਰਧਾਨ ਬਲਤੇਜ ਸਿੰਘ ਮਠਾੜੂ, ਸੁਖਚੈਨ ਸਿੰਘ ਕਾਕੂਵਾਲਾ, ਸਰਬਜੀਤ ਸਿੰਘ, ਬੇਅੰਤ ਸਿੰਘ ਮਿੱਠੂ, ਵਿੱਕੀ ਹੰਡਿਆਇਆ, ਨਵਜੋਤ ਬਾਪਲਾ ਆਦਿ ਹਾਜ਼ਰ ਸਨ। ਪ੍ਰੈਸ ਕਲੱਬ ਮਹਿਲ ਕਲਾਂ ਪੱਤਰਕਾਰ ਪ੍ਰਦੀਪ ਸਿੰਘ ਲੋਹਗੜ੍ਹ ਦੀ ਰਿਪੋਰਟ।
Rajwinder Singh ਤੇਰਾਂ ਤੇਰਾਂ ਤੇ ਦੇਖ ਰਹੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਆਪ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਦਰਸ਼ਕੋ, ਅੱਜ ਜ਼ਿਲ੍ਹਾ ਫਿਰੋਜ਼ਪੁਰ ਵਿਖੇ ਪਿੰਡ ਸਾਂਦੇ ਹਾਸਮ ਜ਼ਿਲ੍ਹਾ ਫਿਰੋਜ਼ਪੁਰ ਵਿਖੇ ਅ, ਗੁਰਦੁਆਰਾ ਕਲਗੀਧਰ ਸਾਹਿਬ ਦੇ ਵਿੱਚ ਅ, ਜੋ ਆਇ ਸੋ ਚਾਲੀ ਸਭ ਕੋਈ ਆਈ ਬਾਰੀਏ ਦੇ ਮਹਾਂਵਾਕ ਅਨੁਸਾਰ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਜੀ ਸਤਿਗੁਰਾਂ ਦੀ ਬਖਸ਼ੀ ਹੋਈ ਸਵਾਸਾਂ ਦੀ ਪੂੰਜੀ ਨੂੰ ਭੋਗਦਿਆਂ ਹੋਇਆਂ ਕਈ ਦਿਨ ਅਕਾਲ ਚਲਾਣਾ ਕਰ ਗਏ ਸਨ। ਸੋ ਰੱਖੇ ਗਏ ਨਿਮਿਤ ਉਹਨਾਂ ਦੇ ਸਹਿਜ ਪਾਠਾਂ ਦੇ ਅੱਜ ਭੋਗ ਪਾਏ ਗਏ। ਗੁਰਦੁਆਰਾ ਸਾਹਿਬ ਵਿੱਚ ਅੰਤਿਮ ਅਰਦਾਸ ਵਜੀ। ਅਰਦਾਨ ਅੰਤਿਮ ਅਰਦਾਸ ਦੇ ਵਿੱਚ ਪ੍ਰੈਸ ਕਲੱਬ ਮਹਿਲ ਕਲਾਂ ਤੋਂ ਅ, ਪਹੁੰਚੇ ਅਹੁਦੇਦਾਰ, ਸੋ ਸਾਡੇ ਪ੍ਰੈਸ ਸਕੱਤਰ ਬਲਜਿੰਦਰ ਸਿੰਘ ਜੀ ਢਿੱਲੋਂ, ਅ, ਪ੍ਰਧਾਨ ਬਲਵਿੰਦਰ ਸਿੰਘ ਜੀ ਬਜੀਤ ਕੇ, ਅ, ਵਾਈਸ ਚੇਅਰਮੈਨ ਬਲਵਿੰਦਰ ਸਿੰਘ ਸੋਨੀ, ਚੇਅਰਮੈਨ ਅ, ਅਵਤਾਰ ਸਿੰਘ ਜੀ ਅਣਖੀ ਮਹਿਲ ਕਲਾਂ ਤੋਂ ਜਿੰਨੇ ਵੀ ਹੋਰ ਸਟਾਫ ਦੇ ਮੈਂਬਰ ਪਹੁੰਚੇ ਆ, ਸਾਰੇ ਸਟਾਫ ਦੇ ਮੈਂਬਰਾਂ ਨੇ ਆ ਕੇ ਹਾਜ਼ਰੀ ਭਰੀ ਆ ਭੋਗ ਦੇ ਸਮੇਂ। ਸੋ ਬ- ਇਸ ਸਮੇਂ ਦੁੱਖ ਦੀ ਘੜੀ ਦੇ ਵਿੱਚ ਅਸੀਂ ਪ੍ਰੈਸ ਸਕੱਤਰ ਬਲਜਿੰਦਰ ਸਿੰਘ ਜੀ ਦੋ ਸ਼ਬਦ ਤੁਹਾਡੇ ਤੱਕ ਪਹੁੰਚਾਵਾਂਗੇ। ਬਲਜਿੰਦਰ ਸਿੰਘ ਜੀ, ਇਸ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਅ, ਸਤਿਕਾਰਯੋਗ ਸਾਥੀਓ, ਅੱਜ ਅਸੀਂ ਬਹੁਤ ਹੀ ਦੁੱਖ ਦੇ ਸਮੇਂ ਦੇ ਵਿੱਚ ਸਾਡੇ ਬਹੁਤ ਸਤਿਕਾਰ ਅਤੇ ਸਨਮਾਨਯੋਗ ਬਾਪੂ ਗੁਰਦੇਵ ਸਿੰਘ ਜੀ ਮਠਾੜੂ ਜੀ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਲਈ ਸਮੁੱਚੀ ਪ੍ਰੈਸ ਕਲੱਬ ਤੇ ਹੋਰ ਬਹੁਤ ਹੀ ਇਲਾਕੇ ਦੇ ਸਤਿਕਾਰ ਅਤੇ ਸਨਮਾਨਯੋਗ ਸ਼ਖਸੀਅਤਾਂ ਪਿੰਡ ਸਾਂਦੇ ਹਾਸਮ, ਜੋ ਕਿ ਫਿਰੋਜ਼ਪੁਰ ਦੇ ਲਾਗੇ ਪੈਂਦਾ, ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ, ਉਹਨਾਂ ਦੇ ਅੰਤਮ ਅਰਦਾਸ ਦੇ ਮੌਕੇ ਪਹੁੰਚੇ ਹੈਗੇ। ਕਿਉਂਕਿ ਜੇਕਰ ਅਸੀਂ ਗੱਲ ਕਰੀਏ ਬਾਪੂ ਗੁਰਦੇਵ ਸਿੰਘ ਜੀ ਮਠਾੜੂ ਜੀ ਦੀ, ਉਹਨਾਂ ਨੇ ਜ਼ਿੰਦਗੀ ਭਰ ਆ ਜਿਹੜਾ ਕਿਰਤ ਦੇ ਨਾਲ ਜੁੜੇ ਹੈਗੇ, ਕਿਰਤ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕੀਤਾ। ਆਪਣੀਆਂ ਚਾਰੇ ਲੜਕੀਆਂ ਅਤੇ ਇੱਕ ਬੇਟੇ ਦਾ ਜਿਹੜਾ ਉਹਨਾਂ ਨੇ ਕਿਰਤ ਦੇ ਨਾਲ ਜਿਹੜਾ ਪਾਲਣ ਪੋਸ਼ਣ ਕਰਕੇ ਉਹਨਾਂ ਨੂੰ ਵੀ ਕਿਰਤ ਦੇ ਨਾਲ ਜੋੜਿਆ ਅਤੇ ਸਾਡੇ ਸਮਾਜ ਦੇ ਲਈ ਇਹ ਸੁਨੇਹਾ ਦਿੱਤਾ ਉਹਨਾਂ ਨੇ ਸਾਰੀ ਜ਼ਿੰਦਗੀ ਵੀ ਕਿਰਤ ਕਰਨਾ ਹੀ ਮਨੁੱਖ ਦਾ ਅਸਲ 'ਚ ਫਰਜ਼ ਆ, ਕਿਉਂਕਿ ਸਾਡੇ ਰਹਿਬਰ, ਸਾਡੇ ਗੁਰੂ ਸਾਹਿਬਾਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਰਤ ਨੂੰ ਹੀ ਸਤਿਕਾਰਿਆ। ਜਦੋਂ ਅਸੀਂ ਸਿੱਖ ਸਿਧਾਂਤਾਂ ਦੀ ਗੱਲ ਕਰਦੇ ਹਾਂ ਤਾਂ ਨਾਮ ਜਪਣ ਤੋਂ ਪਹਿਲਾਂ ਹੀ ਕਿਰਤ ਦੀ ਗੱਲ ਕੀਤੀ ਜਾਂਦੀ ਆ। ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਇਸ ਆਧਾਰ 'ਤੇ ਜਿਹੜਾ ਬਾਪੂ ਜੀ ਨੇ ਸਾਰੀ ਜ਼ਿੰਦਗੀ ਬਤੀਤ ਕੀਤੀ ਆ ਅਤੇ ਆਪਣੀ ਵਧੀਆ ਜ਼ਿੰਦਗੀ ਬਤੀਤ ਕਰਦੇ ਸੀਗੇ। ਪਰ ਅਚਾਨਕ ਹੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਅਜਿਹੀ ਘਟਨਾ ਵਾਪਰੀ ਕਿ ਉਹਨਾਂ ਦੇ ਵੱਡੇ ਜਵਾਈ ਸਾਡੇ ਸਤਿਕਾਰਯੋਗ ਬਾਈ ਰਣਧੀਰ ਸਿੰਘ ਜੀ ਕੁਝ ਕੁ ਸਮਾਂ ਪਹਿਲਾਂ ਸਦੀਵੀ ਵਿਛੋੜਾ ਦੇ ਗਏ ਸੀ। ਇਸ ਅਸਹਿ ਤੇ ਅਕਹਿ ਦੁੱਖ ਨੂੰ ਨਾ ਸਹਾਰਦੇ ਹੋਏ ਉਸ ਤੋਂ ਬਾਅਦ ਦੇ ਵਿੱਚ ਉਹ ਬਿਮਾਰ ਰਹਿਣ ਲੱਗ ਗਏ। ਤਕਰੀਬਨ ਪੰਜ ਸੱਤ ਮਹੀਨੇ ਲਗਾਤਾਰ ਉਹ ਬਿਮਾਰ ਰਹੇ, ਵੱਖ-ਵੱਖ ਹਸਪਤਾਲਾਂ ਦੇ ਵਿੱਚ ਵੀ ਦਾਖਲ ਰੱਖਿਆ ਗਿਆ ਅਤੇ ਅਖੀਰ ਨੂੰ ਆ ਜਿਹੜਾ ਉਹ ਸਤਾਰਾਂ ਤਰੀਕ ਨੂੰ ਸਾਨੂੰ ਸਾਰਿਆਂ ਨੂੰ ਜਿਹੜਾ ਸਦੀਵੀ ਵਿਛੋੜਾ ਦੇ ਕੇ ਚਲੇ ਗਏ। ਸਾਨੂੰ ਇਹੋ ਜਿਹੇ ਚਾਹੇ ਕੋਈ ਖੁਸ਼ੀ ਦਾ ਪ੍ਰੋਗਰਾਮ ਹੋਵੇ, ਚਾਹੇ ਗਮੀ ਦਾ ਪ੍ਰੋਗਰਾਮ ਹੋਵੇ, ਕੁਝ ਨਾ ਕੁਝ ਅਜਿਹੇ ਨੇਕ ਇਨਸਾਨਾਂ ਤੋਂ ਸਿੱਖਿਆ ਲੈਣ ਦੀ ਲੋੜ ਆ। ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਬਾਪੂ ਗੁਰਦੇਵ ਸਿੰਘ ਜੀ ਦੇ ਪਾਏ ਹੋਏ ਪੂਰਨਿਆਂ 'ਤੇ ਚੱਲਦੇ ਹੋਏ ਕਿਰਤ ਦਾ ਪੱਲਾ ਨਾ ਛੱਡੀਏ, ਕਿਰਤ ਕਰੀਏ।
ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀ ਘੜੀ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਉਹ ਨੇਕ ਇਨਸਾਨ, ਕਿਰਤੀ ਇਨਸਾਨ ਸਰਦਾਰ ਗੁਰਦੇਵ ਸਿੰਘ ਜੀ ਸ਼ਾਦੇ ਹਾਸ਼ਮ, ਜੋ ਕਿ ਸਤਿਕਾਰਯੋਗ ਸਰਦਾਰ ਅਵਤਾਰ ਸਿੰਘ ਜੀ ਅਣਖੀ ਇਹਨਾਂ ਦੇ ਸਹੁਰਾ ਸਾਹਿਬ ਸਨ, ਸਰਦਾਰ ਗੁਰਪ੍ਰੀਤ ਸਿੰਘ ਜੀ ਅਣਖੀ ਇਹਨਾਂ ਦੇ ਸਤਿਕਾਰਯੋਗ ਨਾਨਾ ਜੀ। ਸੋ ਅੱਜ ਇਸ ਪਰਿਵਾਰ ਦੇ ਲਈ ਇੱਕ ਬੜਾ ਹੀ ਅਸਹਿ ਔਰ ਅਕਹਿ ਭਾਣਾ ਵਰਤਿਆ, ਜੋ ਕਿ ਸਰਦਾਰ ਗੁਰਦੇਵ ਸਿੰਘ ਜੀ ਅੱਜ ਹੱਸਦੀ ਵਸਦੀ ਫੁਲਵਾੜੀ ਦੇ ਵਿੱਚੋਂ ਸਦਾ ਦੇ ਲਈ ਅਕਾਲ ਚਲਾਣਾ ਕਰ ਗਏ ਨੇ। ਸੋ ਜਿੱਥੇ ਉਹਨਾਂ ਦੇ ਸ਼ਖਸੀਅਤ ਦੀ ਗੱਲ ਹੈ, ਤਾਂ ਜਿੱਥੋਂ ਤੱਕ ਮੈਂ ਸਾਰੀ ਪੜਚੋਲ ਕੀਤੀ ਵਾਚਿਆ, ਸਰਦਾਰ ਗੁਰਦੇਵ ਸਿੰਘ ਜੀ ਇੱਕ ਆਪਣੇ ਆਪ ਦੇ ਵਿੱਚ ਖੁੱਲ੍ਹੀ ਕਿਤਾਬ ਦੀ ਤਰ੍ਹਾਂ ਸੀ, ਜਿਨ੍ਹਾਂ ਦਾ ਜੀਵਨ ਬੜਾ ਸਾਦਗੀ ਭਰਿਆ ਔਰ ਸਮਾਜ ਦੇ ਪ੍ਰਤੀ ਸਮਾਜ ਚਿੰਤਕ ਵੀ ਸਨ, ਜੋ ਕਿ ਜਿਨ੍ਹਾਂ ਨੇ ਗੁਰੂ ਨਾਨਕ ਦੇ ਫਲਸਫੇ ਨੂੰ, ਗੁਰੂ ਨਾਨਕ ਦੇਵ ਮਹਾਰਾਜ ਦੇ ਫਲਸਫੇ ਨੂੰ, ਕਿਰਤ ਨੂੰ ਅਪਣਾ ਕੇ ਆਪਣੇ ਪਰਿਵਾਰ ਨੂੰ ਪਾਲਿਆ ਪੋਸ਼ਿਆ। ਸੋ ਅੱਜ ਇਹ ਸਮੁੱਚੇ ਪਰਿਵਾਰ ਵਿੱਚ ਸਰਦਾਰ ਗੁਰਦੇਵ ਜੀ ਚਲੇ ਗਏ ਨੇ। ਜਦੋਂ ਇੱਦਾਂ ਦਾ ਇਨਸਾਨ ਜਾਂਦਾ ਹੈ ਸਮਾਜ ਦੇ ਵਿੱਚੋਂ, ਜੋ ਕਿਰਤੀ ਇਨਸਾਨ ਹੋਵੇ, ਸੱਚੀ ਸੁੱਚੀ ਕਿਰਤ ਕਰਨ ਵਾਲਾ, ਜਿਹਨੇ ਨੇਕੀ ਖੱਟੀ ਹੋਵੇ, ਤਾਂ ਉਹ ਇਕੱਲੇ ਪਰਿਵਾਰ ਲਈ ਨਹੀਂ, ਸਮੁੱਚੇ ਸਮਾਜ ਲਈ ਇੱਕ ਬਹੁਤ ਵੱਡੀ ਜਿਹੜੀ ਘਾਟ ਹੈ ਉਹ ਪੈ ਜਾਂਦੀ ਹੈ, ਜੋ ਕਿਸੇ ਵੀ ਤਰੀਕੇ ਦੇ ਨਾਲ ਇਹ ਘਾਟ ਪੂਰੀ ਨਹੀਂ ਕੀਤੀ ਜਾ ਸਕਦੀ।
ਜਿਉ ਜਿਉ ਤੇਰਾ ਹੁਕਮ, ਜਿਉ ਜਿਉ ਤੇਰਾ ਹੁਕਮ, ਜਿਉ ਜਿਉ ਤੇਰਾ ਹੁਕਮ, ਜਿਉ ਜਿਉ ਤੇਰਾ ਹੁਕਮ, ਤਿਵੈ ਤਿਉ ਹੋਵਣਾ। ਤਿਵੈ ਤਿਉ ਹੋਵਣਾ। ਜਹ ਜਹ ਰਖੈ ਆਪ, ਜਹ ਜਹ ਰਖੈ ਆਪ, ਤਹ ਜਾਏ ਖੜੋਵਣਾ, ਤਹ ਜਾਏ ਖੜੋਵਣਾ। ਜਿਉ ਜਿਉ ਤੇਰਾ ਹੁਕਮ, ਜਿਉ ਜਿਉ ਤੇਰਾ ਹੁਕਮ, ਜਿਉ ਜਿਉ ਤੇਰਾ ਹੁਕਮ, ਜਿਉ ਜਿਉ ਤੇਰਾ ਹੁਕਮ।
ਨਾਮ ਤੇਰਾ ਕੈ ਰੰਗ ਦੁਰਮਤ ਤੋੜਾ। ਨਾਮ ਤੇਰਾ ਕੈ ਰੰਗ ਦੁਰਮਤ ਤੋੜਾ। ਜਪ ਜਪ ਤੁਧ ਨਿਰੰਕਾਰ ਭਰਮ ਭਉ ਖੋਵਣਾ। ਜਹ ਜਹ ਰਖਹਿ ਆਪ, ਜਹ ਜਹ ਰਖਹਿ ਆਪ, ਤਹ ਜਾਇ ਖੜੋਵਣਾ, ਤਹ ਜਾਇ ਖੜੋਵਣਾ। ਜਿਉ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।